ਕਿਥੇ ਆਂ ਕਦੋਂ ਛਡਾਈਏ ਕਿਥੇ ਆਂ ਐਸ ਵੇਲੇ ਕਿਥੇ ਆਂ 50000 ਰੁਪਏ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਘਟਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟ ਨਾਲ ਗੱਲ ਕਰ ਰਿਹਾ ਹਾਂ ਵਿਟਰੀ ਮੇਨ ਸਿਟੀ ਸਦਰ ਟਾਣੇ ਤੋਂ ਇਨਵੈਸਟੀਗੇਸ਼ਨ ਇਨਚਾਰਜ ਐਨਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰ ਸਰ ਬੇਟਾ ਤੁਹਾਡਾ ਕਿੱਥੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿੱਥੇ ਗਿਆ ਬਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਗਿਆ ਜੀ ਗੱਡੀ ਤੇ ਗਿਆ ਕੀ ਨਾਮ ਹੈ ਰਾਹੁਲ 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 ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਰਾਹੁਲ ਸਿੰਘ ਓਕੇ ਵੀ ਜੀ ਹਾਂ ਜੀ ਹਾਂ ਜੀ ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਨਹੀਂ ਜੀ ਕਿਦਣਾ ਹੋ ਗਿਆ ਜੀ ਵੀਰ ਜੀ ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ ਆਉਂਦੇ ਤੋਂ ਲਈ ਹੈ ਦੋ ਮੁੰਡਿਆਂ ਦਾ ਜਿਫਟ ਤੇ ਉਹ ਲਿਫਟ ਆ ਅਸਲ ਆਇਆ ਸੀ ਕਿ ਨਾਕਾ ਨਾਕੇ ਤੇ ਰੋਕਿਆ ਰੋਕੇ ਤਲਾਸ਼ੀ ਲਈ ਫਾੜੇ rahul ਦੀ ਨਹੀਂ ਕੁਛ ਨਹੀਂ ਕਰਿਆ ਜਿੱਦੋਂ ਦੂਜਾ ਦੀ ਤਲਾਸ਼ੀ ਲਈ ਫਿਰ ਕੰਮਤ ਹੋਇਆ ਕੰਮਤ ਹੋਇਆ ਉਹਨਾਂ ਤੋਂ ਅੱਛਾ ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਹਾਂ ਜੀ ਵੀਰ ਜੀ ਹੁਣ ਤੁਸੀਂ ਦੱਸੋ ਕੀ ਕਰਨਾ ਬੈਠੇ ਤੁਹਾਡੇ ਨਾਲ ਨਹੀਂ ਅਹੀਂ ਤੇ ਹੋਈ ਚਾਵਾਂਗੇ ਪੀਓ ਨਾ ਫਸੇ ਕਿਸੇ ਗੱਲ 'ਚ ਵੀਰ ਜੀ ਪਹਿਲਾਂ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ rahul ਇਹ ਗੱਲ ਕਰੋ ਤੁਹਾਡੇ ਫਾਤਿਹ ਸਾਹਿਬ ਐ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ। ਹਾਂਜੀ ਹਾਂਜੀ। ਕੀ ਆ ਲੈ? ਛਡਾ ਲੈ ਉਹ ਬਹੁਤ ਵਧੀਆ ਫੁੱਲ ਛਡਾ ਲੈ ਜੀ। ਛਡਾਣੀ। ਤੇ ਕਿੱਥੇ ਆਂ ਕਦ ਨੂੰ ਛਡਾਈਏ ਕਿੱਥੇ ਆਂ? ਐਸ ਵੇਲੇ ਕਿੱਥੇ ਆਂ? ਹਾਂਜੀ ਹਾਂਜੀ। ਹਾਂਜੀ ਹਾਂਜੀ ਕਿੱਥੇ ਆ ਜੀ ਇਹ ਕਿੱਥੇ ਛਡਾਣਾ ਈ ਇਹਨੂੰ? ਸਾਰਾ ਗਰ ਤੁਸੀਂ ਮੁੰਡਾ ਛਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ। ਹਾਂਜੀ। ਯੂ ਆਰ ਨੋਟ ਟੂਕੀ। ਹਾਂਜੀ ਜੀ 50000 ਰੁਪਏ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਘਟਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਤਾਂ ਸਰ ਤੁਸੀਂ ਉਹ 50000 ਕਿੱਥੋਂ ਕਰੋਗੇ ਹੁਣ ਤੇ ਕਿਦਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹਨਾ ਕਿੱਥੇ ਨਹੀਂ ਤੁਸੀਂ Google Pay PhonePe Paytm ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ ਹਾਂਜੀ ਠੀਕ ਹੈ ਜੀ ਕਰ ਦਿੰਦੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ ਸਾਕ ਤੁਸੀਂ ਕੀ ਯੂਜ਼ ਕਰਦੇ ਹੋ ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿੱਚ ਕਹੋਗੇ ਭੇਜ ਦਨੇ ਹਾਂਜੀ ਤੁਸੀਂ ਗੂਗਲ ਪੇ ਓਪਨ ਕਰੋ ਮੈਂ ਤੁਹਾਨੂੰ ਨੰਬਰ ਲਿਖਵਾਉਣਾ ਹਾਂਜੀ ਹਾਂਜੀ ਲਿਖਵਾ ਦਿਓ ਓਪਨ ਕਰੋ ਗੂਗਲ ਪੇ ਹਾਂਜੀ ਹਾਂਜੀ ਹਾਂਉ ਹਾਂਜੀ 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 ਲਿਖਾ ਦਿਓ ਜੀ ਆ ਯੈਸ ਬ੍ਰਦਰ ਗੂਗਲ ਪੇ ਓਪਨ ਕਰਾਉ ਹਾਂਜੀ ਗਲਤ ਨੰਬਰ 790399 79 0 03 3 99 99 2798 2798 ਠੀਕ ਆ ਜੀ ਕਿਸ ਨਾਮ ਤੋਂ ਹੋਗਾ ਜੀ ਇਹ ਕਿਸ ਨਾਮ ਤੋਂ ਹੋਗਾ ਜੀ ਕਰੋ ਨਾ ਦੱਸਾ ਨਾਮ ਕੀ ਹੈ ਇਹ ਨਾਲ ਖੋਲ ਰਿਹਾ ਜੀ ਮੈਂ ਹਕਮਤ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਵਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ ਹੁਣੇ ਕਰ ਦਿੰਦੇ ਮੈਂ ਲਾਈਨ ਤੇ ਆ ਕਰੋ ਵੀਰ ਜੀ ਨਾਮ ਦੱਸੋ ਗੂਗਲ ਪੇ ਨਾਮ ਕੀ ਆਇਆ ਆ ਚੈੱਕ ਕਰ ਰਿਆਂ ਦੀ ਖੋਲ ਰਿਆਂ ਨੈਟ ਬੜਾ ਘੱਟ ਚੱਲ ਰਿਹਾ ਵਾ ਖੋਲ ਰਿਆਂ ਬਸ ਤੁਹਾਨੂੰ ਭੇਜ ਦਿਆਂ ਮੈਂ ਲਾਈਨ ਤੇ ਆ ਨਾਮ ਦੱਸਣਾ ਕੀ ਹੈ ਜਰਾ